ਦੋਸਤੋ, ਜੇਕਰ ਤੁਹਾਡੇ ਬਾਥਰੂਮ ਦੀ ਕੰਧ ਕਿਸੇ ਆਂਢ ਗੁਆਂਢ ਦੇ ਨਾਲ ਸਾਂਝੀ ਆ ਜਾਂ ਉਹਦੇ ਵਿੱਚ ਤੁਹਾਨੂੰ ਕੋਈ ਛੇਦ ਦਿਖਾਈ ਦਿੰਦਾ ਜਾਂ ਕੋਈ ਅਣਜਾਣ ਵਰਕਰ ਤੁਹਾਡੇ ਘਰ ਦੇ ਅੰਦਰ ਆ, ਤਾਂ ਜਰਾ ਸੁਚੇਤ ਰਹੋ, ਗੰਭੀਰਤਾ ਦੇ ਨਾਲ ਇਸ ਗੱਲ ਨੂੰ ਲਓ, ਕਿਉਂਕਿ ਆਹ ਪਤੀ ਪਤਨੀ ਇਹਨਾਂ ਦੇ ਨਾਲ ਅਜਿਹੀ ਘਟਨਾ ਵਾਪਰੀ ਕਿ ਇਹਨਾਂ ਨੂੰ ਆਪਣੇ ਮੋਬਾਈਲ ਫੋਨ ਦੇ ਉੱਪਰ ਵੀਡੀਓ ਆਉਂਦੀਆਂ ਨੇ, ਜਿਹਦੇ ਵਿੱਚ ਪਤੀ ਪਤਨੀ ਦੇ ਨਹਾਉਂਦਿਆਂ ਦੀਆਂ ਵੀਡੀਓ ਨੇ ਤੇ ਬਾਅਦ ਵਿੱਚ ਜਿਨ੍ਹਾਂ ਨੇ ਉਹ ਵੀਡੀਓ ਭੇਜੀਆਂ ਇਸ ਪਤੀ ਪਤਨੀ ਤੋਂ ਛੇ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕਰਦੇ ਆ। ਹੁਣ ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਇੱਕ ਪਰਿਵਾਰ ਨੂੰ ਰਾਤ ਨੂੰ ਅੱਧੀ ਰਾਤ ਵੇਲੇ ਉਹਨਾਂ ਦੇ ਮੋਬਾਈਲ ਫੋਨ ਤੇ ਫੋਨ ਆਉਂਦਾ ਏ ਤੇ ਨਾਲ ਹੀ ਮੈਸੇਜ ਭੇਜੇ ਜਾਂਦੇ ਨੇ ਕਿ ਜੇਕਰ ਤੁਸੀਂ ਸਾਨੂੰ ਛੇ ਕਰੋੜ ਰੁਪਏ ਦੀ ਫਿਰੌਤੀ ਨਹੀਂ ਦਿੱਤੀ ਤਾਂ ਅਸੀਂ ਤੁਹਾਡੀਆਂ ਜਿਹੜੀਆਂ ਵੀਡੀਓ ਵਾਇਰਲ ਕਰ ਦੇਵਾਂਗੇ। ਜਦੋਂ ਪਤੀ ਪਤਨੀ ਮੋਬਾਈਲ ਖੋਲ੍ਹ ਕੇ ਉਹ ਵੀਡੀਓ ਦੇਖਦੇ ਨੇ ਤਾਂ ਉਹ ਹੈਰਾਨ ਰਹਿ ਜਾਂਦੇ ਨੇ, ਪਰੇਸ਼ਾਨ ਹੋ ਜਾਂਦੇ ਨੇ, ਉਹਨਾਂ ਦੀ ਰਾਤਾਂ ਦੀ ਨੀਂਦ ਤੱਕ ਉੱਡ ਜਾਂਦੀ ਆ ਕਿ ਇਹ ਤਾਂ ਵੀਡੀਓ ਸਾਡੇ ਨਹਾਉਂਦੇ ਹੋਇਆਂ ਦੀਆਂ ਨੇ, ਜੇ ਇਹ ਵਾਇਰਲ ਹੋ ਹੋ ਗਈਆਂ ਤਾਂ ਜਿਹੜੀ ਸਾਡੀ ਇੱਜ਼ਤ ਆ ਉਹ ਨਿਲਾਮ ਹੋ ਜਾਊਗੀ। ਤਾਂ ਬੜਾ ਪਰਿਵਾਰ ਪਰੇਸ਼ਾਨ ਹੋਇਆ। ਉਹਨਾਂ ਨੇ ਬਾਥਰੂਮ ਦੇ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਦੇ ਬਾਥਰੂਮ ਵਿੱਚ ਇੱਕ ਛੇਦ ਉਹਨਾਂ ਨੂੰ ਦਿਖਾਈ ਦਿੱਤਾ। ਤਾਂ ਇਸ ਤੋਂ ਬਾਅਦ ਉਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਪਰਿਵਾਰ ਵਾਲਿਆਂ ਤੋਂ ਪੁੱਛਗਿੱਛ ਕੀਤੀ ਕਿ ਤੁਹਾਨੂੰ ਕਿਸੇ ਤੇ ਸ਼ੱਕ ਆ ਕਿ ਕਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋ ਸਕਦਾ। ਪਰਿਵਾਰ ਨੇ ਪਹਿਲਾਂ ਤਾਂ ਉਹਨਾਂ ਨੂੰ ਕੁਝ ਨਹੀਂ ਪਤਾ ਸੀ ਕਿ ਕਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ, ਪਰ ਬਹੁਤ ਸੋਚ ਵਿਚਾਰ ਤੋਂ ਬਾਅਦ ਉਹਨਾਂ ਦੇ ਦਿਮਾਗ ਵਿੱਚ ਆਇਆ ਕਿ ਇੱਕ ਡਰਾਈਵਰ ਜਿਹੜਾ ਉਹਨਾਂ ਨੇ ਛੇ ਕੁ ਮਹੀਨੇ ਪਹਿਲਾਂ ਹਟਾਇਆ ਸੀ, ਸ਼ਾਇਦ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਤਾਂ ਪੁਲਿਸ ਹੌਲੀ-ਹੌਲੀ ਉਸ ਡਰਾਈਵਰ ਦੀ ਖੋਜ ਕਰਦੀ ਹੈ ਤਾਂ ਉਸ ਡਰਾਈਵਰ ਨੂੰ ਜਾ ਕੇ ਅਰੈਸਟ ਕਰਦੀ ਆ। ਜਦੋਂ ਉਸ ਡਰਾਈਵਰ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਪੂਰੀ ਘਟਨਾ ਜਿਹੜੀ ਸਾਹਮਣੇ ਆ ਜਾਂਦੀ ਆ। ਇਸ ਪਰਿਵਾਰ ਨੇ ਛੇ ਕੁ ਮਹੀਨੇ ਪਹਿਲਾਂ ਇੱਕ ਡਰਾਈਵਰ ਨੂੰ ਹਟਾਇਆ ਸੀ, ਤਾਂ ਇਸੇ ਗੱਲ ਕਰਕੇ ਜਿਹੜਾ ਡਰਾਈਵਰ ਸੀ ਗੁੱਸੇ ਦੇ ਵਿੱਚ ਆ ਗਿਆ, ਰੋਸ ਦੇ ਵਿੱਚ ਆ ਗਿਆ ਤੇ ਉਹ ਸੋਚਣ ਲੱਗਾ ਕਿ ਹੁਣ ਮੈਂ ਕੀ ਕਰਾਂ। ਤਾਂ ਇਹਦਾ ਬਦਲਾ ਲੈਣ ਦੇ ਵਾਸਤੇ ਉਹਨੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਡਰਾਈਵਰ ਨੂੰ ਕੁਝ ਦਿਨ ਦੱਸ ਦਿੱਤਾ ਸੀ ਕਿ ਤੈਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ, ਤਾਂ ਉਹਨੇ ਸਕੀਮ ਲਾਈ। ਪਹਿਲਾਂ ਉਹ ਘਰ ਦੇ ਪਿਛਲੀ ਬਾਥਰੂਮ ਦੇ ਕੰਧ ਦੇ ਪਿਛਲੇ ਪਾਸੇ ਗਿਆ ਤਾਂ ਉਹਨੇ ਛੇਦ ਕਰਕੇ ਇੱਕ ਕੈਮਰਾ ਕੰਧ ਦੇ ਵਿੱਚ ਫਿੱਟ ਕੀਤਾ। ਫਿਰ ਉਹ ਕੈਮਰੇ ਦੀਆਂ ਜਿਹੜੀਆਂ ਤਾਰਾਂ ਸੀ, ਜਿਹੜਾ ਐਗਜ਼ਾਸਟ ਫੈਨ ਹੁੰਦਾ ਏ, ਉਹਦੇ ਨਾਲ ਜੋੜੀਆਂ ਤਾਂ ਕਿ ਉਹਦੇ ਵਿੱਚ ਅਰਥ ਆ ਸਕੇ, ਕਰੰਟ ਆ ਸਕੇ, ਚਾਲੂ ਹੋ ਸਕੇ ਕੈਮਰਾ। ਫਿਰ ਇੱਕ ਡੋਂਗਲ ਦੇ ਨਾਲ ਵਾਈਫਾਈ ਚਲਾ ਕੇ ਉਹ ਕੈਮਰੇ ਨੂੰ ਔਨ ਕੀਤਾ ਤੇ ਫਿਰ ਆਪਣੇ ਮੋਬਾਈਲ ਦੇ ਉੱਪਰ ਉਹਦਾ ਲਿੰਕ ਸ਼ੇਅਰ ਕਰ ਲਿਆ। ਤਾਂ ਜਦੋਂ ਉਹ ਪਤੀ ਪਤਨੀ ਨਹਾਉਣ ਗਏ ਬਾਥਰੂਮ ਦੇ ਵਿੱਚ ਤਾਂ ਉਹਨੇ ਉਹਨਾਂ ਦੋਵਾਂ ਦੀਆਂ ਵੀਡੀਓ ਆਪਣੇ ਫੋਨ ਦੇ ਅੰਦਰ ਰਿਕਾਰਡ ਕਰ ਲਈਆਂ। ਉਸ ਡਰਾਈਵਰ ਨੇ ਦੱਸਿਆ ਕਿ ਇਹ ਮੈਂ ਜਿਹੜਾ ਸਾਰਾ, ਮੈਨੂੰ ਕੁਝ ਨਹੀਂ ਪਤਾ ਸੀ ਕਿ ਇਹ ਕੈਮਰਾ ਮੈਂ ਕਿੱਥੋਂ ਲਵਾਂ, ਕਿਵੇਂ ਫਿੱਟ ਕਰਾਂ, ਤਾਂ ਕ੍ਰਾਈਮ ਪੈਟਰੋਲ ਤੇ ਹੋਰ ਮਤਲਬ ਇੰਟਰਨੈਟ ਤੋਂ ਮੈਂ ਸਰਚ ਕਰਕੇ ਇਹਦੇ ਬਾਰੇ ਜਾਣਕਾਰੀ ਹਾਸਲ ਕੀਤੀ। ਤਾਂ ਫਿਰ ਜਿਵੇਂ ਜਿਵੇਂ ਉਹਦੇ ਉੱਪਰ ਦੱਸਿਆ ਸੀ ਮੈਂ ਉਸੇ ਤਰ੍ਹਾਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ।
ਤਾਂ ਜਦੋਂ ਪੁਲਿਸ ਨੇ ਇਸ ਇਨਸਾਨ ਨੂੰ ਫੜਿਆ ਤਾਂ ਇਹਦੇ ਕੋਲ, ਇਹਦੇ ਫੋਨ ਦੇ ਅੰਦਰ ਇਹਨਾਂ ਦੀਆਂ ਤਾਂ ਵੀਡੀਓ ਹੈ ਹੀ ਸੀ, ਨਾਲ ਨਾਲ ਜਿਹੜਾ ਉਹ ਡਰਾਈਵਰ ਆ ਉਹਦੀ ਆਪਣੀ ਗਰਲਫ੍ਰੈਂਡ ਦੀਆਂ ਵੀ ਕੁਝ ਅਸ਼ਲੀਲ ਆਪੱਤੀਜਨਕ ਵੀਡੀਓ ਉਹਦੇ ਫੋਨ ਦੇ ਅੰਦਰ ਮਿਲੀਆਂ ਤੇ ਪੁਲਿਸ ਨੇ ਜਿਹੜਾ ਡਾਟਾ ਉਹ ਡਰਾਈਵਰ ਡਿਲੀਟ ਕਰ ਚੁੱਕਾ ਸੀ ਉਹ ਵੀ ਰਿਕਵਰ ਕਰ ਲਿਆ। ਡਰਾਈਵਰ ਸੁਧੀਰ ਨੇ ਪੁਲਿਸ ਨੂੰ ਇਹ ਦੱਸਿਆ ਕਿ ਮੈਂ ਇੱਕ ਨਵਾਂ ਸਿਮ ਖਰੀਦ ਕੇ ਇਹਨਾਂ ਨੂੰ ਉਸ ਨੰਬਰ ਤੋਂ ਕਾਲ ਕੀਤੀ ਤਾਂ ਕਿ ਇਹਨਾਂ ਤੋਂ ਇਹਨਾਂ ਨੂੰ ਮੇਰੇ ਤੇ ਸ਼ੱਕ ਨਾ ਹੋਵੇ। ਤਾਂ ਹੁਣ ਪੁਲਿਸ ਨੇ ਜਿਹੜਾ ਬਾਰਾਂ ਸੌ ਰੁਪਏ ਦਾ ਉਹਨੇ ਕੈਮਰਾ ਲਿਆ ਸੀ, ਉਹ ਡੋਂਗਲ, ਦੋ ਚਾਰਜਰ, ਉਹਦਾ ਮੋਬਾਈਲ, ਕਈ ਹੋਰ ਚੀਜ਼ਾਂ ਉਹਦੇ ਤੋਂ ਲੈ ਲਈਆਂ ਨੇ ਤੇ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਇਹ ਘਟਨਾ ਲਖਨਊ ਦੇ ਸੁਸ਼ਾਂਤ ਗੋਲਫ ਨਗਰ ਵਿੱਚ ਵਾਪਰੀ ਆ। ਤੁਸੀਂ ਵੀ ਸਾਰੇ ਇਹ ਘਟਨਾ, ਮੇਰਾ ਦੱਸਣ ਦਾ ਮਤਲਬ ਇਹੀ ਸੀ ਕਿ ਸੁਚੇਤ ਹੋ ਜਾਓ, ਪਤਾ ਨਹੀਂ ਕੌਣ ਵਿਅਕਤੀ ਕੀ ਕਰ ਦੇਵੇ, ਕਿਉਂਕਿ ਅਜਿਹੀ ਹੀ ਘਟਨਾ ਸਾਡੇ ਬਠਿੰਡੇ ਏਰੀਏ ਵਿੱਚ ਵੀ ਵਾਪਰੀ ਸੀ, ਜਿੱਥੇ ਇੱਕ ਨਰਸ ਕੁੜੀ ਜਿਹੜੀ ਕਿਰਾਏ ਤੇ ਰਹਿੰਦੀ ਸੀ, ਉਹਦੀਆਂ ਵੀਡੀਓ ਉਹਦੇ ਗੁਆਂਢ ਵਿੱਚ ਰਹਿੰਦੇ ਇੱਕ ਨੌਜਵਾਨ ਨੇ ਬਣਾਈਆਂ ਸੀ। ਪਿਛਲੇ ਕੁਝ ਕੁ ਮਹੀਨੇ ਪਹਿਲਾਂ ਹੀ ਇਹ ਘਟਨਾ ਵਾਪਰੀ ਸੀ ਤੇ ਅਜਿਹੀਆਂ ਘਟਨਾ ਅਕਸਰ ਹੀ ਵਾਪਰਦੀਆਂ ਰਹਿੰਦੀਆਂ ਨੇ। ਸੋ ਸਾਨੂੰ ਲੋਕਾਂ ਨੂੰ ਅਜਿਹੀਆਂ ਘਟਨਾ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤੇ ਸੁਚੇਤ ਰਹਿਣਾ ਚਾਹੀਦਾ ਤਾਂ ਕਿ ਸਾਡੇ ਘਰ ਪਰਿਵਾਰ ਦੇ ਨਾਲ ਵੀ ਕੋਈ ਅਜਿਹੀ ਘਟੀਆ ਕਰਤੂਤ ਨਾ ਕਰੇ।